ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my new blog. ਤੇ ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆ ਗਏ ਆ ਸਪੈਸ਼ਲ ਤੇ, ਪਰਸੋਂ ਮੰਡੀ ਤੇ ਸੀ, ਕੱਲ੍ਹ ਵੀ ਮੰਡੀ ਤੇ, ਅੱਜ ਆ ਗਿਆ ਸਪੈਸ਼ਲ ਤੇ।
ਆ ਵਿਖਾ।
ਬਾਹਰਲੀ ਇਧਰ ਬੰਦੇ ਸਾਡੇ ਬੈਠੇ ਗੱਡੀਆਂ ਦੀ ਵੇਟ ਕਰੀ ਜਾਂਦੇ, ਕਿਉਂਕਿ
ਬਸ ਕੇ ਵਿਖਾ।
ਗੱਡੀ ਦੇ ਉਹ ਗੇਅਰ ਪਾਉਣ ਲੱਗਾ।
ਗੱਡੀਆਂ ਸਵੇਰੇ ਸਵੇਰੇ ਆਈਆਂ ਸੀ ਤੇ ਹੁਣ ਕੋਈ ਕੰਮ ਪੈ ਗਿਆ ਢਿੱਲਾ। ਬੰਦੇ ਸਾਡੇ ਵੈਸੇ ਗਏ ਹੋਏ ਆ ਦੋ।
ਆ ਥੱਲੇ ਆ ਵਿਖਾ, ਗੱਡੀ ਦੀ ਲਾਈਨ ਵਿਖਾ, ਚੱਲ ਪੱਥਰ ਹੈ।
ਚੁੱਪ ਤਾਂ ਕਰ ਲੈ, ਪੱਥਰ ਵਿਖਾਉਣ ਲੈ। ਆ ਦੇਖੋ ਚੱਕੇ।
ਟ੍ਰੇਨ ਨਾ ਸੌ ਭਰ ਦਿੱਤੀ ਏ, ਟ੍ਰੇਨਾਂ ਹੋਰ ਲੱਗੀਆਂ ਜਾਂਦੀਆਂ।
ਕਿੰਨੀ ਭਰਤੀ? ਕਿੰਨੀ ਸੌ ਆ ਹੁਣ ਤੱਕ ਕਿੰਨੀਆਂ ਭਰਤੀਆਂ ਸਾਰੀ ਜ਼ਿੰਦਗੀ 'ਚ?
ਸੌ ਹੋਰ ਲੱਗੀਆਂ ਜਾਂਦੀਆਂ ਨੇ। ਸਾਰੀ ਚ ਤਾਂ ਖਰ ਕਿੰਨੇ ਕਰੋੜ ਭਰ ਦਿੱਤੀ ਏ, ਪੰਜ
ਭਰਤੀ ਆ, ਕਰੋੜਾਂ ਹੀ ਭਰਤੀਆਂ
ਕਰੋੜਾਂ ਕਰੋੜਾਂ ਨਾਲ ਭਰਤੀਆਂ ਸੀ।
ਕਰੋੜਾਂ ਭਰੀਆਂ ਨੇ। ਲੈ
ਸੱਚੇ ਹੀ ਲੈ, ਕਰੋੜਾਂ ਹੀ ਭਰਤੀਆਂ ਹੋਣੀਆਂ।
ਇਹਦੀ ਗੱਲ ਮੈਂ ਕਰਦਾ।
ਆਹੀ ਲੈ, ਆਹੀ ਭਰੀਆਂ ਹੀ ਨੇ, ਪਿੱਛੇ ਤੱਕੀਆਂ ਨੇ ਤੰਗਾਂ ਲੱਦੀਚੀਆਂ ਨੇ ਕਿ ਨਹੀਂ?
ਹੂੰ ਹੂੰ
ਸਹੀ ਗੱਲ।
ਆ ਭੈਣ ਜੀ ਲੋਹਾ ਤੇ ਏਡਾ ਮੋਟਾ ਹੈ ਦੀ ਫੁਦੀ ਹੈ।
ਲੱਗਾ ਕਰੀ ਆ।
ਹਾਂ, ਮੈਂ ਹੁਣ ਉੱਤੇ ਚੜਨ ਲੱਗਿਆ, ਰੁਕ ਜਾ
ਚੜ ਜਾ। ਆਹ ਤੇ ਬਣੀ ਆ।
ਇੱਕ ਮਿੰਟ, ਮੈਂ ਉੱਪਰੋਂ ਲਿਆ।
ਓਏ ਕਹਿੰਦਾ ਚੜੋ ਤੇ ਉੱਤੇ ਤਾਰਾਂ ਨੇ।
ਉਹ ਬੋਰੀਆਂ ਦੀ ਬਣਾਉਣੀ ਆ, ਤਾਂ ਉਹ ਥੱਲੇ ਨੂੰ ਮਾਰ।
ਆਹ ਉੱਪਰ ਕਿੱਥੇ? ਇੱਥੇ ਬੈਠਣਾ ਵਿੱਚ
ਇਧਰੋਂ ਕਿੰਨਾ ਥੱਲੇ ਬਣਾ ਅੰਦਰ।
ਵੀ ਬੈਠੇ ਅਸੀਂ, ਕਰੀ ਜਾਂਦੇ ਆ ਵੇਟ।
ਹਾਂ, ਉਹੀ
ਤੇ
ਇੱਕ ਤਾਂ ਹੋਰ ਬੱਚਾ ਮਿਲੇਗਾ ਹਨੀ।
ਚਾਚਾ ਦੀਦਾ ਸੀ ਬੱਚਾ ਨੂੰ ਪੂਰਾ।
ਇਧਰੋਂ ਇਧਰੋਂ ਦਿਸਣਾ।
ਅੱਛਾ।
ਚਾਚੇ ਨੇ ਬਹੁਤ ਸਪੈਸ਼ਲਾਂ ਭਰੀਆਂ
ਬਾਕੀ ਇੱਧਰ ਦਾ ਮੌਸਮ ਬਹੁਤ ਵਧੀਆ, ਇੱਧਰ ਐਂ ਠੰਡੀ ਠੰਡੀ ਛਾਂ, ਜਦੋਂ ਮਰਜ਼ੀ ਬੈਠੋ
ਉਹ
ਜਵਾਨੀ ਜਵਾਨੀ ਦੀ ਗੱਲ।
ਲਾ ਕੇ।
ਜੀ, ਜ਼ੋਰ ਦਾ ਕੰਮ ਜਵਾਨੀ ਜਵਾਨੀ ਦੇ।
ਤੇ ਕੰਮ ਕੰਮ ਹੈਗਾ ਇੱਥੇ ਔਖਾ।
ਹੈ।
ਮੁੜ ਕੇ ਤਾਂ ਐਵੇਂ ਤੈਨੂੰ ਕਹਾਂ, ਬਸ ਠੀਕ ਆ, ਟਾਈਮ ਪਾਸ ਆ ਮੁੰਡਿਆਂ ਦੇ ਨਾਲ।
ਔਖਾ ਕੰਮ ਚਾਚਾ?
ਹੂੰ, ਹਾਂ।
ਚਾਚਾ ਔਖਾ ਕੰਮ ਹੈ? ਚਾਚਾ ਦੱਸੂਗਾ। ਚਾਚਾ ਔਖਾ ਕੰਮ ਇੱਥੇ?
ਕਿਹੜਾ ਇੱਥੇ
ਵਧੀਆ ਟੌਪ ਦਾ ਕੰਮ।
ਹਾਂ, ਔਖਾ ਹੀ
ਸਾਰਾ ਦਾ ਔਖਾ ਹੀ ਆ।
ਪਿਆਜ਼ ਸਬਜ਼ੀ ਤੇ ਗਰਮੀਆਂ ਦੀ
ਕਹਿੰਦਾ, ਔਖਾ ਹੀ। ਮਿਹਨਤ ਵਾਲਾ ਪੂਰਾ ਕੰਮ, ਜ਼ੋਰ ਦਾ, ਸਾਰੀ
ਹਾਂ। ਹੂੰ
ਰਸ ਜੇ ਦਾ ਵੀ ਕੰਮ ਬਹੁਤ ਆ।
ਦਿਹਾੜੀ ਚੱਲੀ ਜਾਣਾ।
ਆ
ਵੈਸੇ ਹੁਣ ਨੂੰ ਅੱਧਾ ਕੰਮ ਅਸੀਂ ਨਿਬੇੜ ਦੇਣਾ, ਅੱਧੇ ਵੱਧ ਨਿਬੇੜ ਦੇਣਾ ਸੀ।
ਹੂੰ ਹੂੰ।
ਬਸ ਗੱਡੀਆਂ ਦੀ ਥੋੜ੍ਹੀ ਪੈ ਗਈ ਰੋਕ, ਭਰ ਭਰ ਕੇ ਆਉਣਗੀਆਂ ਦੁਬਾਰਾ, ਤਾਂ ਕਰਕੇ।
ਪੁਰਾਣਾ ਠੰਡੇ ਥਾਂ ਟਿਕਾਣੇ ਜੇ ਲਾਇਆ ਹੋਵੇ ਪੱਕਾ ਅੱਡਾ।
ਤੇ ਆ ਵਿੱਚ ਬੈਠੇ ਹਾਂ ਅਸੀਂ ਹੁਣ। ਆ ਵੇ ਆ ਪੂਰਾ ਫੁੱਲ ਹੋ ਜਾਣਾ ਇੱਦਾਂ, ਠੀਕ ਆ।
ਆ ਜਿਹੜੇ ਰਹਿੰਦੇ ਜੱਗਿਆਂ ਵਾਲੇ ਗੱਟੇ ਭਰ ਲੈਂਦਾ ਲੈ ਜਾ। ਇਹ ਨਹੀਂ ਆ ਉਹ ਜਿਹੜੇ
ਕਾਲੀ ਕੋਈ ਨਹੀਂ, ਕਾਲੀ ਨਹੀਂ, ਜਿਗਰੇ ਨਾਲ ਜਗਾ ਆ ਵੀ ਖਿੱਚ, ਕਿਉਂਕਿ ਪੱਤੇ ਨੇ ਬਹੁਤ ਦੁਖੀ ਕਰਨਾ ਆਪਾਂ ਨੂੰ।
ਹੋਰ
ਘਰੇ ਜਾ ਕੇ ਗੱਪਾਂ ਮਾਰੀ ਜਾਣੀਆਂ ਨੇ ਗੰਜੇ ਨੇ।
ਆਹ ਆ ਇੱਥੇ ਕਰਦਾ ਲੈ ਗੱਡੀ ਆ ਲਿਆਉਣਾ ਚਾਹ ਪੀ।
ਭਰਾ ਨਾ ਆਖੋ ਐਵੇਂ ਨਾਂਦਾ ਬੰਦਾ ਸਾਲ ਕੇ ਨਹੀਂ ਥੋੜਾ ਪਾਣੀ ਪੀਤੀ ਜਾਂ ਨਾਲੇ ਹੋਰ।
ਇਹ ਵੀ ਇਹ ਦੇਖੋ ਭਰਿਆ ਵਾ, ਇਹਦੇ 'ਚ ਰਹਿ ਗਿਆ ਸਿਰਫ ਬਕਾਇਆ ਤੇ ਆਰਾਮ ਦੇ ਪਲ ਨੇ। ਆਹ ਵੇਖੋ ਸੁੱਤੇ ਪਏ, ਬਾਕੀ ਲੇਬਰ ਉਧਰ ਸੁੱਤੀ ਪਈ ਆ।
ਕੀ
ਕੀ ਕੀ
ਇਹ ਕੀ ਕੀਤੀ ਇਹਨੇ?
ਕੁਛ ਨਹੀਂ,
ਪਾਣੀ ਦੇ ਤਾਂ ਮੋਇਆ।
ਤੇ ਪਾਣੀ ਲਿਆਓ ਵੀ ਮਾਸੜ ਵਾਸਤੇ।
ਆ ਡੱਬੇ ਵਿਖਾ
ਠੀਕ ਦਵਾ ਦਿਖਾ ਤੇ ਲੈ।
ਵੀ ਡੱਬਿਆਂ ਦੇ ਵਿੱਚ ਪਾਣੀ ਦੇ।
ਹਾਂ, ਇਹ ਟ੍ਰੇਨ 'ਚ ਬੈਠੇ ਅਸੀਂ, ਮਾਲ ਗਾੜੀ ਮਾਲ ਗਾੜੀ 'ਚ।
ਮੈਂ ਕਦੋਂ ਕਹਿੰਦਾ ਸੀ।
ਉਹ ਤੇਰਾ ਭਲਾ ਵੇ, ਡਿੱਗ ਪੈਣਾ ਸੀ।
ਨਹੀਂ ਨਹੀਂ, ਗਲਤੀ ਤੇਰੀ ਨਹੀਂ, ਇਹਨਾਂ ਖੁਦ ਦਾ ਫੋਨ ਤੈਨੂੰ ਕਰਨਾ ਸੀ ਕਿ ਨਹੀਂ?
ਆ ਵੇਖ,
ਫੋਨ ਇਹਨਾਂ ਕਰਨਾ ਸੀ ਵਿਸ਼ਵਾਸ ਵਾਲੇ ਕਿ ਨਹੀਂ?
ਕੋਈ ਨਹੀਂ, ਸਪੈਸ਼ਲ ਦਾ ਪਰੂ ਆਪਾਂ ਕਰ ਲੈਨੇ ਬਾਬੇ ਨਾਲ ਗੱਲ।
ਗੱਲਬਾਤ ਕਰਦੇ।
ਹਾਂ, ਨਹੀਂ ਨਹੀਂ, ਮੈਨੂੰ ਆਂਦਾ ਪੈਸੇ ਲੈ ਲੈ ਤੂੰ, ਇਹਨਾਂ ਬੰਦਿਆਂ ਨੂੰ ਦੇ ਕਿੰਨਾ ਦੇਣੇ, ਮੈਂ ਨਹੀਂ ਲੈਂਦਾ ਕਿ ਨਹੀਂ?
ਤੂੰ ਤੈਨੂੰ ਦਿੰਦਾ, ਤੂੰ ਤਾਂ ਲੈ ਪੈਸੇ।
ਮੈਂ ਯਾਰ ਕਰਨੇ ਕੀ ਨੇ, ਮੈਂ ਦਾਣੇ ਲੈਣੇ ਨੇ।
ਮੈਂ ਦਾਣੇ ਲੈਣੇ ਨੇ।
ਨਹੀਂ,
ਕਿੰਨੇ ਪੈਸੇ ਲਏ? ਮੇਰੇ ਵਾਲੇ ਵੀ ਤਿੰਨ ਕੁ ਹਜ਼ਾਰ ਗਿਆ।
ਦੱਸਦੇ ਹੀ ਕੋਈ ਪਿਛਲੇ ਮਹੀਨੇ ਕਿਹੜੇ ਬਣਾਏ ਨੇ ਖੁਦ ਤੇ ਕੀ ਪਤਾ ਕਿ ਨਹੀਂ?
ਹੂੰ।
ਕਾਹਦੇ ਚੌਲਾਂ ਦੇ?
ਪਿਛਲੇ ਮਹੀਨੇ ਦੱਸਣੇ। ਹਾਂ, ਪਿਛਲੇ ਮਹੀਨੇ ਦੇ
ਨਹੀਂ, ਪਿਛਲੇ ਦੀ ਗੱਡੀਆਂ ਵੇਲਾ ਚਾਰ ਚਾਰ ਪੰਜ ਪੰਜ ਲੱਗਦੀਆਂ ਰਹੀਆਂ।
ਲੱਗਦੇ ਰਹੀਆਂ ਰੁਪਈਏ ਛੇ ਹੱਥ ਹੈ।
ਹਾਂ, ਸੀਜ਼ਨ ਚੰਗਾ ਬਣਿਆ ਹੁਣ।
ਪੈਸਾ ਤਾਂ ਚੰਗਾ ਬਣਿਆ ਹੈ।
ਰੁਪਈਏ ਪੱਤੀ ਸੱਤ ਹਜ਼ਾਰ ਤੋਂ ਟੱਪੂਗੀ।
ਟੱਪੇ ਦੀ ਪਾਣੀ ਦੇ ਜਮੋਇਆ।
ਠੀਕ ਆ।
ਕਦੀ ਅੰਦਰਲੀ ਪੱਤੀ ਮਿਲੇ ਨਹੀਂ ਪੈਸੇ?
ਪੈਸੇ ਮਿਲ ਕੇ ਲੈ ਲਓ, ਲੈ ਉਹ ਆਂਦੇ ਨੇ ਹਾਫ ਦੋ ਮਹੀਨਿਆਂ ਦਾ ਇਕੱਠਾ ਦੇਵਾਂਗੇ।
ਉਹ ਆਂਦਾ ਨਾ ਬੰਦੇ ਬੰਦੇ ਭੱਜ ਜਾਣ।
ਹਾਂ, ਵੀ ਭੱਜਣ
ਵੀ ਭੱਜਣ ਨਾ ਕਿ ਭੱਜ ਜਾਣ।
ਵੀ ਭੱਜ ਨਾ ਜਾਵਣ।
ਤੇ ਜਿਹੜੇ ਬਣਦੇ ਨੇ ਮਹੀਨਾ ਹੋ ਗਿਆ, ਉਹ ਤਾਂ ਦੇਣ।
ਓਏ ਹਾਂ,
ਠੇਕੇਦਾਰ ਹੁਣ ਤਾਂ ਨਹੀਂ ਅੰਦਰਲੀ ਲੱਗਣੀ, ਹੁਣ ਤਾਂ ਕਣਕ ਦਾ ਸੀਜ਼ਨ ਚੱਲ ਗਿਆ।
ਤੂੰ ਅੰਦਰਲੇ ਉਹ ਇਕੱਠੇ ਹੀ ਹੋਣੇ।
ਦੇਖ, ਹੁਣ ਕਣਕ ਦਾ ਸੀਜ਼ਨ ਚੱਲ ਪਿਆ ਤੇ ਕਣਕ ਦੇ ਸੀਜ਼ਨ ਦੀ ਪੱਤੀ ਕਿਹੜੀ ਲੱਗਣੀ ਅੰਦਰਲੀ?
ਹਾਂ,
ਉੱਧਰਲੀ ਚੌਲਾਂ ਦੀ ਮੈਂ ਗੱਲ ਕਰਦਾ।
ਉਹ ਨਹੀਂ ਇਹ ਲੱਗਣੀ ਕਣਕ।
ਉਹ ਇਹੀ ਲੱਗਣੀ ਇਕੱਲੀ।
ਹਾਂ, ਕਣਕ ਦੀ ਹੋਣ ਲੱਗਣੀ।
ਬਸ ਉਹੀ ਮੈਂ ਕਰਨਾ।
ਹਾਂ,
ਅੰਦਰਲੀਆਂ ਪੱਤੀਆਂ ਹੋਣੀਆਂ ਬੰਦ।
ਰੁਪਈਆ ਵੀਹ ਹਜ਼ਾਰ ਹੀ ਜਾਣ ਲੱਗ ਜਾ, ਬੜਾ ਹੈ।
ਵੀਹ ਹਜ਼ਾਰ ਲੱਗ ਜੂ, ਵੀਹ ਹਜ਼ਾਰ ਦਾ ਸੀਜ਼ਨ
ਲੱਗ ਜਾਣਾ ਰਵਾਨ ਉਹ ਲੱਗ ਜਾਣਾ ਭਰਾਵਾ।
ਮੁਸ਼ਕਲ ਹੈ ਇੱਥੇ।
ਇੱਥੇ ਲੋਕੀ ਪੱਚੀ ਪੱਚੀ ਨੂੰ ਟੱਪੇ ਤਾਂ ਤੀਹ ਤੀਹ ਨੂੰ ਦੇ ਤੂੰ ਇਹਨੇ।
ਉੱਕਾ ਪੁੱਕਾ ਅਠਾਰਾਂ ਹਜ਼ਾਰ ਮੈਨੂੰ ਦੇ ਦੇ।
ਪੰਦਰਾਂ ਲੈ ਲੈ ਜਾ।
ਅਠਾਰਾਂ, ਅਠਾਰਾਂ, ਪੱਚੀਆਂ ਦਿਨਾਂ ਦਾ ਅਠਾਰਾਂ,
ਨਾ, ਪੰਦਰਾਂ ਲੈ ਲੈ ਜਾ। ਪੰਦਰਾਂ ਲੈ ਲੈ ਸੀਜ਼ਨ ਦੇ ਹਾਰੇ।
ਪੱਚੀਆਂ ਦਿਨਾਂ ਦਾ ਅਠਾਰਾਂ ਹਜ਼ਾਰ ਦੇ ਦੇ। ਹੈਂ, ਤੈਨੂੰ ਵੱਧ ਬਣ ਜਾਣਾ ਉਹ ਤੇਰੇ।
ਪੰਦਰਾਂ ਵਾਲਾ।
ਪੰਦਰਾਂ ਨਾ ਕਿੰਨੇ ਦਿਨਾਂ ਦਾ?
ਆ ਕਣਕ ਕਣਕ ਦੇ ਸੀਜ਼ਨ ਦਾ
ਵੀਹ ਦਿਨਾਂ ਦਾ।
ਵੀਹ ਦਿਨ ਲੱਗਣ, ਦਸ ਦਿਨ ਲੱਗਣ।
ਤੈਨੂੰ ਤਾਂ ਤੂੰ ਮਹੀਨਾ ਲਵਾ ਲੈਣਾ ਪੰਦਰਾਂ ਹਜ਼ਾਰ ਤੋਂ ਪੰਜ ਸੌ ਦੇ ਹਿਸਾਬ ਨਾਲ ਫਿਰ ਦੇਣੀ।
ਪੰਦਰਾਂ ਥੋੜਾ ਨਹੀਂ ਹੈਗਾ।
ਥੋੜਾ
ਹੂੰ।
ਪੰਦਰਾਂ ਹਜ਼ਾਰ ਤਾਂ ਬਹੁਤ ਘੱਟ ਹੈ। ਅਸੀਂ ਪੱਚੀਆਂ ਦਿਨਾਂ ਵਿੱਚ ਉਦੋਂ ਤੈਨੂੰ ਦੱਸਿਆ ਬਾਈ ਬਾਈ ਹਜ਼ਾਰ ਦਾ, ਤੇਈ ਤੇਈ ਦਾ ਲਾਇਆ।
ਉਹ ਤਾਂ ਬਕਾਏ ਤੇ ਵੀ ਆ ਗਿਆ, ਬਸ ਕੰਮ ਨਿਬੜਿਆ ਪਿਆ। ਇੱਕ ਮਿੰਟ ਬਾਹਰ ਵੇਖੀਏ ਪਹਿਲਾਂ ਕੀ ਮਾਹੌਲ ਚਾਲ ਹੈ। ਆਹ ਬੈਠੀ ਸਾਡੀ ਲੇਬਰ ਤਾਂ ਇੱਧਰੋਂ ਇੱਧਰੋਂ।
ਇਹ ਕੌਣ ਵੇਖਦੇ ਵੀਡੀਓ ਤੇਰੇ? ਲੋਕ ਵੇਂਦੇ ਨੇ।
ਹੂੰ, ਜਿਹੜਾ ਆਲੂਆਂ ਵਾਲਾ ਹੈ ਨਾ, ਉਹ ਵੀ ਇਦਾਂ ਹੀ ਭਰ ਕੇ ਫੁੱਲ ਜਾਂਦੀ ਪੂਰੀ।
ਹੋਰ।
ਅੱਛਾ, ਕਿਉਂਕਿ ਮੈਂ ਇੱਥੇ
ਕੀ ਆ ਗਿਆ?
ਪਹਿਲੀ ਵਾਰ ਸਪੈਸ਼ਲ ਲਾਈ ਆ ਇੱਥੇ, ਮਤਲਬ ਮੂਹਰੇ ਟ੍ਰੇਨ ਦੀ ਉਧਰੋਂ ਗੋਦਾਮਾਂ ਚੋਂ ਵਗੈਰਾ ਤੋਂ ਭਰ ਕੇ ਤਾਂ ਅੱਗੇ ਲਾਈਆਂ ਹੋਈਆਂ ਸਪੈਸ਼ਲਾਂ, ਇੱਧਰ ਦੀ ਪਹਿਲੀ ਲਾਈ ਹੈ, ਜਿਵੇਂ ਟ੍ਰੇਨ ਹੁਣ ਫੁੱਲ ਲੋਡ ਕਰਦੇ ਨਾ, ਤਾਂ ਕਰਕੇ।
ਉਹ ਗੱਡੀ ਓਏ ਆ ਪਹਿਲਾਂ ਪੂਰਾ ਗੱਲ ਪਿੱਛੇ ਉਹ ਲਵਾਵਾਂ ਦੇ। ਚਾਹ ਪੀਣੀ ਤੇ ਫੇਰ ਹੈ ਤੇ ਤੈਨੂੰ ਪਾਣੀ ਆਖਿਆ ਨਹੀਂ ਦੇਣਾ ਹੀ।
ਤੇ ਅੱਜ ਨਹੀਂ ਪਾਣੀ ਮਿਲਣਾ,
ਨਹੀਂ ਨਹੀਂ, ਮੈਂ ਪਾਣੀ ਪੀਣਾ ਹੈ। ਵਾਹ, ਤੇਰੇ ਘੰਟਾ ਹੋ ਗਿਆ ਹੈ।
ਉੱਠ ਕੇ ਅੰਦਰ ਬੈਠਾ ਉੱਥੇ।
ਉਹ ਮੈਂ ਨਾ ਇੱਥੇ ਵਧੀਆ ਪਿਆ।
ਪਿਆਰ ਹੈ।
ਉਹ ਅਮਲੀ ਬੰਦਾ ਪਿਆ ਯਾਰ।
ਲਓ ਜੀ,
ਲਿਆ ਲਿਆ ਮੇਰਾ ਵੀਰ।
ਕਿੰਨੇ ਦਿਨ ਹੋ ਗਏ ਕਣਕ ਲਹਿੰਦੀ ਨੂੰ? ਤਿੰਨ ਦਿਨ ਹੋ ਗਏ,
ਤਿੰਨ ਦਿਨ।
ਤਿੰਨ ਦਿਨ ਹੋ ਗਏ, ਪਰ ਆਪਾਂ ਅਜੇ ਤੱਕ ਇੱਕ ਵੀ ਨਹੀਂ ਚੱਕਾ ਤੋਰਿਆ।
ਉਹ ਕੱਲ ਕੱਲ ਤੋਂ ਲੈ ਕੇ ਕਣਕ ਦੀ।
ਕੱਲ੍ਹ ਤੋਂ ਲੈ ਕੇ ਲਾਵਾਂਗੇ ਕਣਕ, ਫਿਰ ਬਣਾਵਾਂਗੇ ਸੀਜ਼ਨ।
ਹਾਂ, ਤੂੰ ਭੁੱਲ ਜਾਏ ਨਾ, ਉਹ ਤਾਂ ਤੂੰ ਇੱਧਰ ਹੀ ਆਵੇਂ ਕਰੇ, ਤੂੰ ਆਖੇ ਮੈਂ ਇੱਧਰ ਹੀ ਰਵਾਂ।
ਆਪਦਾ ਏਰੀਆ ਭੁੱਲ ਜਾਊਂਗਾ।
ਹਾਂ, ਤੂੰ ਆਖਦਾ ਇੱਥੇ ਠੀਕ ਇੱਕ ਪੈਸਾ ਬਣਦਾ।
ਕਿਉਂ? ਪੈਸਾ ਬਣਦਾ?
ਹਾਂ
ਚਲੋ ਲੱਗ ਜਾਂਦਾ ਪਤਾ। ਵਧੀਆ, ਮੈਂ ਤਾਂ ਕਹਿੰਦਾ ਬਣੇ।
ਹਾਂ, ਉਹ ਲਿਆਵਣ ਯਾਰ, ਇੱਕ ਦੋ ਗੱਡੀਆਂ ਪਾ ਤੇ ਚੱਲੀਏ।
ਪੈਸੇ ਵਾਸਤੇ ਤਾਂ ਇੰਨੀ ਦੂਰੋਂ ਆਏ ਆ, ਨਹੀਂ ਤਾਂ ਆਪਦੇ ਏਰੀਏ 'ਚ ਕੰਮ ਕਰ ਲੈਣਾ ਸੀ।
ਜਾਂ ਡੋਡੇ ਡੋਡੇ ਦੇ ਦੇ,
ਤੁਹਾਡੇ ਯਾਰ ਆਪ ਮਹਿੰਗੇ ਬੜੇ ਬਈ, ਮੈਂ ਉੱਧਰੋਂ ਲਿਆ ਥੋੜੇ।
ਯਰੀ ਕੋ ਦੇ ਦੇ,
ਮੈਂ ਮੈਂ ਕੋਲੇ ਤਾਂ ਹੈ ਨਹੀਂ, ਮੈਂ ਤੁਹਾਨੂੰ ਸੌ ਰੁਪਏ ਦੀ ਪੁੜੀ ਦੇ, ਸੌ ਰੁਪਏ ਦੀ ਪੁੜੀ ਦਿੰਦੇ ਆ।
ਗੋ- ਗੋਲੀ ਦੇ ਦੇ, ਗੋਲੀ ਦੇ ਦੇ।
ਗੋਲੀ ਨਹੀਂ ਡੋਡੇ।
ਜੁਗਾੜ ਵਧੀਆ ਪਾਣੀ ਵਾਲਾ। ਸ਼ਾਹਕੋਟ ਏਰੀਏ ਵਿੱਚ ਆਹ ਕੰਮ ਵਧੀਆ ਲੱਗਾ ਵੈਸੇ। ਠੇਕੇਦਾਰ ਪਾਣੀ ਇੱਧਰ ਰੱਖ ਦਿੰਦਾ ਤੇ ਜਿਵੇਂ ਮਰਜ਼ੀ ਪੀ ਚਲੋ। ਕਿਤੇ ਤਾਂ ਇੱਦਾਂ ਤਾਂ ਹੁੰਦੀ ਨਹੀਂ, ਸਹੂਲਤ ਹੀ ਨਹੀਂ ਹੁੰਦੀ ਪਾਣੀ ਵੱਲੋਂ, ਜਾਂ ਔਖਾ ਹੋ ਜਾਂਦਾ ਕੰਮ ਵਾਲਾ। ਚੱਕ ਰਹਿ ਗਿਆ ਕੰਮ ਥੋੜ੍ਹਾ ਹੀ, ਲੋਡ ਜਿਹੜਾ ਲੱਗਿਆ ਹੋ ਚੱਲਿਆ ਕੰਪਲੀਟ, ਬਸ ਹੋਰ ਘੰਟਾ ਡੇਢ ਪਾਣੀ ਪਈਏ ਬੰਦਿਆਂ ਨੂੰ, ਇੱਕ ਜਣੇ ਨੂੰ। ਕੋਲਾ ਚਾਹੁੰਦਾ, ਛੇਤੀ ਛੇਤੀ ਪੀ ਲਈ।
ਠੀਕ ਹੈ, ਚੋਂਦਾ।
ਪਤਾ ਨਹੀਂ ਆ ਥੱਲੇ ਮੋਹਰਾ ਆਇਆ ਵੇ।
ਕਰੋੜ ਰੁਪਈਆ ਬਣਦਾ।
ਦਸ ਵੀਹ ਫੁੱਟ ਨਵੀਂ ਏਕੜ ਲੈ ਬੋਲ।